ਇਹ ਦੋ ਹਜ਼ਾਰ ਸਤਾਰਾਂ ਹੈ ਜੀ ਇਹ ਵੀ।
ਠੀਕ ਹੈ।
ਇਹ ਕਿਤੋਂ ਵੀ ਨਹੀਂ ਪੇਂਟ।
ਬੰਪਰ ਵੀ ਨਹੀਂ ਪੇਂਟ?
ਨਾ।
ਠੀਕ ਹੈ ਜੀ।
ਉਣੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ।
ਪੰਜ ਲੱਖ ਤੀਹ ਹਜ਼ਾਰ ਦੀ ਬਾਈ ਪਹਿਲੀ ਇਹ ਗੱਡੀ ਤੇ ਪਹਿਲੇ ਹੀ ਵਾਜਬ ਰੇਟ ਦੇ ਵਿੱਚ ਪੰਜ ਲੱਖ ਤੀਹ ਹਜ਼ਾਰ ਦੀ Z D I plus, ਉਹ ਵੀ ਦੋ ਹਜ਼ਾਰ ਸੋਲਾਂ ਮਾਡਲ ਦੀ ਗੱਡੀ।
ਸੋਲਾਂ,
ਤੇ ਜਿਹੜੇ ਜਿਹਨੂੰ ਮੇਰੇ ਵੀਰ ਨੂੰ ਪਸੰਦ ਆ ਤਾਂ ਫਟਾਫਟ ਕਾਲ ਕਰ ਲਿਓ, ਕਿਉਂਕਿ ਗੱਡੀਆਂ ਪਟਕ ਪਟਕ ਵਿਕਣ ਵਾਲੀਆਂ। ਪੱਚੀ ਹਜ਼ਾਰ ਰੁਪਏ ਲਿਆਓ ਬਾਈ ਜੀ, ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਲੀਵਾ ਦੇ ਮਾਲਕ ਬਣਾ ਦਾਂਗੇ। ਮਾਡਲ ਦੋ ਹਜ਼ਾਰ ਸਤਾਰਾਂ V X, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਆ।
ਦੋ ਹਜ਼ਾਰ ਸਤਾਰਾਂ।
ਜੇ ਤੁਸੀਂ ਤੋਹਫਾ ਗੱਡੀ ਲੈਣਾ ਚਾਹੁੰਦੇ ਹੋ ਨਾ, ਵੀ ਕਿਤੋਂ ਵੀ ਸਕ੍ਰੈਚ ਰੀਪੇਂਟ ਹੋਵੇ ਹੀ ਨਾ, ਬੰਪਰ ਵੀ ਪੇਂਟ ਨਾ ਹੋਣ, ਤਾਂ ਗੱਡੀ ਤੁਹਾਡੇ ਵਾਸਤੇ ਬਣੀ ਆ। ਦੋ ਹਜ਼ਾਰ ਬਾਰਾਂ ਮਾਡਲ ਡਸਟਰ, ਬਹੁਤ ਸੋਹਣੀ ਤੇ ਨਵੀਂ ਕਾਰ ਆ। ਸਿਰਫ ਡੇਢ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਮਾਲਕ ਬਣਾ ਦਾਂਗੇ ਦੋ ਹਜ਼ਾਰ ਵੀਹ ਮਾਡਲ ਕਰੇਟਾ ਦੇ, ਉਹ ਵੀ S X optional, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਹੈ, ਵੱਡੇ ਸਨਰੂਫ ਵਾਲੀ, ਵੈਂਟੀਲੇਟਡ ਸੀਟਾਂ ਵਾਲੀ। ਇੱਕ ਲੱਖ ਰੁਪਈਆ ਲਿਆਓ ਬਾਈ ਜੀ, B S six engine ਵਾਲੀ ਡੀਜ਼ਲ ਦੀ ਆਟੋਮੈਟਿਕ ਹੋਂਡਾ ਅਮੇਜ਼ ਦੇ ਮਾਲਕ ਬਣਾ ਦਿਆਂਗੇ। ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ ਨਵੀਂ ਜਗ੍ਹਾ ਤੇ ਉੱਤੇ ਤੇ ਨਵੀਆਂ ਕਾਰਾਂ, ਨਵਾਂ ਸਟਾਕ, ਪੱਚੀ ਤੋਂ ਤੀਹ ਕਾਰਾਂ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਸਾਰੀਆਂ ਸੋਹਣੀਆਂ। ਆਪਾਂ ਖੜੇ ਆ New Bathinda Motors, ਸ਼ਹਿਰ ਬਠਿੰਡੇ। ਆਸ਼ੀਸ਼ ਸ਼ਰਮਾ ਜੀ ਆਪਣੇ ਨਾਲ ਨੇ। ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ ਜੀ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ ਜੀ।
ਤੇ ਬਾਈ ਜੀ ਗੱਡੀਆਂ ਦਿਖਾਉਣੀਆਂ ਨੇ ਆਪਾਂ ਕਸਟਮਰਾਂ ਨੂੰ ਸੋਹਣੀਆਂ ਤੇ ਰੇਟ ਵਾਜਬ, ਠੀਕ ਹੈ ਜੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਵਾਜਿਬ ਵੀ ਤੁਹਾਨੂੰ।
ਆਜੋ ਜੀ ਫਿਰ, ਆਪਣੇ ਕੋਲ ਇੱਧਰ ਖੜੀ ਆ ਬਰੀਜਾ, ਇਹ ਤੋਂ ਦੱਸ ਦਿਓ।
ਇਹ ਬਰੇਜ਼ਾ ਜੀ ਦੋ ਹਜ਼ਾਰ ਸੋਲਾਂ ਹੈ, Z D I plus ਹੈ।
ਠੀਕ ਹੈ ਜੀ। Z D I plus, ਸਾਰਾ ਟੌਪ।
ਹਾਂਜੀ, ਫਸਟ ਸੈਕਿੰਡ ਓਨਰ ਹੈ, ਨੰਬਰ ਓਰੀਜਨਲ ਹੈ, ਇਕਾਨਵੇਂ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਥੋੜੀ ਬਹੁਤ ਟੱਚਿੰਗ ਵਗੈਰਾ ਹੈਗੀ ਹੈ।
ਸ਼ੀਸ਼ੇ ਥਾਣੀ ਦਿਖਾ ਦੇ, ਕੋਈ ਗੱਲ ਨਹੀਂ, ਗੱਡੀ ਲੌਕ ਆ। ਠੀਕ ਹੈ ਜੀ। ਟੱਚਿੰਗ ਵਗੈਰਾ ਥੋੜੀ ਬਹੁਤ ਹੈਗੀ।
ਹਾਂਜੀ, ਇਹ ਲੱਖ ਚਲੋ ਬਿਲਕੁਲ ਰੇਟ ਵਾਈਜ਼ ਗੱਲ ਕਰੀਏ
ਠੀਕ ਹੈ ਜੀ। ਹਾਂਜੀ।
ਪੰਜ ਲੱਖ ਤੀਹ ਹਜ਼ਾਰ ਦੀ ਦੇ ਦਾਂਗੇ ਸਿਰਫ।
ਪੰਜ ਲੱਖ ਤੀਹ ਹਜ਼ਾਰ ਦੀ ਬਾਈ ਪਹਿਲੀ ਇਹ ਗੱਡੀ ਤੇ ਪਹਿਲੇ ਹੀ ਵਾਜਬ ਰੇਟ ਦੇ ਵਿੱਚ ਪੰਜ ਲੱਖ ਤੀਹ ਹਜ਼ਾਰ ਦੀ Z D I plus, ਉਹ ਵੀ ਦੋ ਹਜ਼ਾਰ ਸੋਲਾਂ ਮਾਡਲ ਦੀ ਗੱਡੀ।
ਸੋਲਾਂ।
ਤੇ ਜਿਹੜੇ ਜਿਹਨੂੰ ਮੇਰੇ ਵੀਰ ਨੂੰ ਪਸੰਦ ਆ ਤਾਂ ਫਟਾਫਟ ਕਾਲ ਕਰ ਲਿਓ, ਕਿਉਂਕਿ ਗੱਡੀਆਂ ਪਟਕ ਪਟਕ ਵਿਕਣ ਵਾਲੀਆਂ ਹੀ ਨੇ ਆਪਣੇ ਕੋਲ। ਤੇ ਅੱਗੇ ਆ ਗਈ ਬਾਈ ਜੀ ਬਲੇਨੋ ਕਾਰ, ਦੱਸਿਓ ਜੀ।
ਇਹ ਬਲੀਨੋ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ, ਅਲਫਾ ਟੌਪ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, ਸੈਕਿੰਡ ਓਨਰ ਹੈ, ਪਚਾਸੀ ਹਜ਼ਾਰ ਚੱਲੀ ਹੋਈ ਹੈ ਜੀ, ਰੀਪੇਂਟ ਹੈ ਨਹੀਂ ਕਿਤੋਂ ਵੀ।
ਜੀ ਠੀਕ ਹੈ ਜੀ। ਠੀਕ ਹੈ ਜੀ। ਜੀ ਠੀਕ ਹੈ ਬਾਈ ਜੀ।
ਹਾਂਜੀ, ਫੁੱਲ ਰੇਟ ਇਹਦਾ ਜੀ ਛੋਟਾ ਜਿਹਾ ਰੇਟ ਹੈ ਜੀ, ਛੇ ਲੱਖ ਰੁਪਏ ਜੀ।
ਤੇ ਬਾਈ ਜੀ ਰੇਟ? ਛੇ ਲੱਖ।
ਹਾਂਜੀ,
ਠੀਕ ਹੈ ਜੀ। ਤੇ ਜੇ ਆਪਾਂ ਲੋਨ ਦੀ ਗੱਲ ਕਰੀਏ ਬਾਈ ਜੀ, ਇਹਦੇ ਉੱਤੇ ਲੋਨ ਕਿੰਨਾ ਕੁ ਹੋ ਜਾਊਗਾ?
ਲੋਨ ਘੱਟੋ ਘੱਟ ਲਾ ਕੇ ਚੱਲੋ ਜੀ, ਇਹਦੇ ਉੱਤੇ ਸਵਾ ਪੰਜ ਤੋਂ ਸਾਢੇ ਪੰਜ ਦਾ ਲੋਨ ਹੋ ਜਾਊਗਾ ਜੀ।
ਮਤਲਬ ਪੰਜਾਹ ਹਜ਼ਾਰ ਤੋਂ ਲੈ ਕੇ ਸੱਤਰ ਪਝੱਤਰ ਹਜ਼ਾਰ ਡਾਊਨ ਪੇਮੈਂਟ ਲੈ ਕੇ ਆਉਣੀ ਆ।
ਬਿਲਕੁਲ, ਪੰਜਾਹ ਹਜ਼ਾਰ ਡਾਊਨ ਪੇਮੈਂਟ ਨਾਲ ਤੁਹਾਨੂੰ ਗੱਡੀ ਮਿਲ ਜਾਣੀ ਹੈ।
ਠੀਕ ਹੈ ਬਾਈ ਜੀ। ਅੱਗੇ ਆ ਗਈ ਜੀ ਆਈ ਟਵੰਟੀ।
ਇਹ ਹੈ ਜੀ ਦੋ ਹਜ਼ਾਰ ਪੰਦਰਾਂ ਮਾਡਲ, ਆਸਤਾ ਆਪਸ਼ਨਲ ਹੈ, ਟੌਪ ਮਾਡਲ ਹੈ, ਫਸਟ ਓਨਰ ਹੈ।
ਠੀਕ ਹੈ। ਠੀਕ ਹੈ ਜੀ। ਫਸਟ ਓਨਰ।
ਹਾਂਜੀ,
ਚੱਲੀ ਕਿੰਨੀ ਕੁ ਹੈ ਜੀ?
ਇਹ ਚੱਲੀ ਹੋਈ ਹੈ ਨੀਅਰ ਅਬਾਊਟ ਸਵਾ ਕੁ ਦੇ ਨੀਅਰ ਅਬਾਊਟ ਚੱਲੀ ਹੋਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ?
ਇਹਦਾ ਰੇਟ ਹੈ ਜੀ ਸਿਰਫ ਤੋਂ ਸਿਰਫ ਸਵਾ ਚਾਰ ਲੱਖ ਰੁਪਏ ਜੀ।
ਸਵਾ ਚਾਰ ਲੱਖ ਦੀ, ਦੋ ਹਜ਼ਾਰ ਪੰਦਰਾਂ ਮਾਡਲ,
ਪੰਦਰਾਂ model, Asta optional, first owner,
first owner, Asta option, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਆ, ਹਨਾ ਜੀ?
ਡੀਜ਼ਲ ਡੀਜ਼ਲ
ਠੀਕ ਹੈ ਬਾਈ ਜੀ। ਅੱਗੇ ਆ ਗਈ ਲੀਵਾ।
ਲੀਵਾ। ਇਹ ਹੈ ਜੀ ਦੋ ਹਜ਼ਾਰ ਸਤਾਰਾਂ V X D।
ਠੀਕ ਹੈ ਜੀ।
ਇਹ ਵੀ ਟੌਪ ਮਾਡਲ ਹੈ, ਸੈਕਿੰਡ ਓਨਰ ਹੈ, ਓਰੀਜਨਲ ਨੰਬਰ ਦੀ ਹੈ।
ਹੂੰ ਠੀਕ ਹੈ ਜੀ।
ਹਾਂਜੀ।
ਇਹ ਕਿੰਨੀ ਕੁ ਚੱਲੀ ਹੈ?
ਇਹ ਚੱਲੀ ਹੋਈ ਹੈ ਜੀ ਪਚਾਸੀ ਦੇ ਨੀਅਰ ਅਬਾਊਟ।
ਅੰਦਰੋਂ ਕੰਡੀਸ਼ਨ ਚੈੱਕ ਕਰੋ ਮਿੱਤਰੋ, ਪਝੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ। ਤੇ ਬਾਈ ਜੀ ਰੇਟ ਗੱਡੀ ਦਾ?
ਇਹ ਰੇਟ ਹੀ ਦੇਣ ਵਾਲਾ ਰੇਟ ਉਹੀ ਛੋਟਾ ਰੇਟ ਹੈ, ਸਵਾ ਪੰਜ ਲੱਖ ਰੁਪਇਆ।
ਸਵਾ ਪੰਜ ਲੱਖ।
ਹਾਂਜੀ, ਦੋ ਹਜ਼ਾਰ ਸਤਾਰਾਂ V X D top model.
ਠੀਕ ਹੈ ਜੀ। ਇਹਦੇ ਤੇ ਕਿੰਨਾ ਕੁ ਲੋਨ ਹੋ ਜੂ?
ਹਾਂਜੀ।
ਇਹਦੇ ਤੇ ਕਿੰਨਾ ਕੁ ਲੋਨ ਹੋ ਜੂਗਾ?
ਇਹ ਨੀਅਰ ਅਬਾਊਟ ਪੰਜ ਲੱਖ ਹੋ ਜਾਊਗਾ ਜੀ ਇਸ ਤੇ।
ਪੱਚੀ ਹਜ਼ਾਰ ਰੁਪਏ ਡਾਊਨ ਪੇਮੈਂਟ ਲਿਆਉਣੀ।
ਬਿਲਕੁਲ ਬਿਲਕੁਲ ਜੀ।
ਪੱਚੀ ਹਜ਼ਾਰ ਰੁਪਏ ਲਿਆਓ ਬਾਈ ਜੀ, ਪੱਚੀ ਹਜ਼ਾਰ ਰੁਪਏ ਦੇ ਵਿੱਚ ਤੁਹਾਨੂੰ ਲੀਵਾ ਦੇ ਮਾਲਕ ਬਣਾ ਦਾਂਗੇ। ਮਾਡਲ ਦੋ ਹਜ਼ਾਰ ਸਤਾਰਾਂ V X, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਆ।
ਦੋ ਹਜ਼ਾਰ ਸਤਾਰਾਂ। ਹਾਂਜੀ।
ਠੀਕ ਹੈ ਜੀ। ਅੱਗੇ ਆ ਗਈ ਡਸਟਰ।
ਇਹ ਦੋ ਹਜ਼ਾਰ ਬਾਰਾਂ ਮਾਡਲ ਹੈ, ਬੰਪਰ ਟੂ ਬੰਪਰ ਓਰੀਜਨਲ ਹੈ, ਕਿਤੋਂ ਵੀ ਨਹੀਂ ਪੇਂਟ, ਫਸਟ ਕਿਤੋਂ ਵੀ ਨਹੀਂ, ਫਸਟ ਓਨਰ ਦੀ ਹੈ, ਬਹੱਤਰ ਜਾਂ ਜੈਨੂਅਨ ਚੱਲੀ ਹੋਈ ਹੈ, ਅੰਦਰੋਂ ਵੀ ਬਿਲਕੁਲ ਨਵੀਂ ਪਈ ਹੈ ਜੀ।
ਠੀਕ ਹੈ ਜੀ। ਓਕੇ, ਕੀ ਬਾਤ ਹੈ। ਬੰਪਰ ਵੀ ਪੇਂਟ ਨਹੀਂ ਹੈਗੇ। ਠੀਕ ਹੈ ਜੀ। ਹੂੰ ਠੀਕ ਹੈ ਜੀ। ਹੂੰ
ਨਵੀਂ ਦਾ ਮਤਲਬ ਨਵੀਂ ਹੈ ਜੀ।
ਬਿਲਕੁਲ ਜੀ। ਤੇ ਬਾਈ ਜੀ ਰੇਟ ਇਹਦਾ?
ਇਹਦਾ ਰੇਟ ਸਿਰਫ ਸਵਾ ਤਿੰਨ ਲੱਖ ਰੁਪਏ ਜੀ।
ਸਵਾ ਤਿੰਨ ਲੱਖ ਦੇ ਵਿੱਚ ਬਾਈ ਜੇ ਤੁਸੀਂ ਤੋਹਫਾ ਗੱਡੀ ਲੈਣਾ ਚਾਹੁੰਦੇ ਹੋ ਨਾ, ਵੀ ਕਿਤੋਂ ਵੀ ਸਕ੍ਰੈਚ ਰੀਪੇਂਟ ਹੋਵੇ ਹੀ ਨਾ, ਬੰਪਰ ਵੀ ਪੇਂਟ ਨਾ ਹੋਣ, ਤਾਂ ਗੱਡੀ ਤੁਹਾਡੇ ਵਾਸਤੇ ਬਣੀ ਆ। ਦੋ ਹਜ਼ਾਰ ਬਾਰਾਂ ਮਾਡਲ ਡਸਟਰ, ਬਹੁਤ ਸੋਹਣੀ ਤੇ ਨਵੀਂ ਕਾਰ ਆ। ਤੇ ਅੱਗੇ ਕਾਰ ਆ ਗਈ ਬਾਈ ਜੀ ਸਵਿਫਟ।
ਇਹ ਸਵਿਫਟ ਹੈ ਜੀ ਦੋ ਹਜ਼ਾਰ ਤੇਰਾਂ ਮਾਡਲ
ਠੀਕ ਹੈ ਜੀ।
ਤੇ ਦਿੱਲੀ ਨੰਬਰ ਹੈ ਜੀ, ਐਨ ਓ ਸੀ ਬਠਿੰਡੇ ਦੀ ਹਾਜ਼ਰ ਹੈ ਇਹਦੀ, ਬੰਪਰ ਐਨ ਓ ਸੀ ਨਾਲ ਹੀ ਮਿਲੂਗੀ ਸਰ ਇਹ।
ਠੀਕ ਹੈ ਜੀ। ਗੱਡੀ ਇਹ ਐਨ ਓ ਸੀ ਦੇ ਨਾਲ ਹੀ ਦੇਣੀ ਹੈ ਜੀ? ਠੀਕ ਹੈ ਜੀ।
ਬੰਪਰ ਪੇਂਟ ਹੈ, ਬਾਡੀ ਲਾਈਨ ਦੀ ਸਾਰੀ ਸਾਫ਼ ਹੈ ਜੀ।
ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਕੀ ਹੈ ਜੀ?
ਇਹ ਮਿਲ ਜੂਗੀ ਦੋ ਲੱਖ ਪੈਂਹਠ ਹਜ਼ਾਰ ਦੀ ਜੀ,
ਦੋ ਲੱਖ ਪੈਂਹਠ ਹਜ਼ਾਰ ਦੀ। ਵੇਰੀਐਂਟ ਕਿਹੜਾ?
ਦੋ ਹਜ਼ਾਰ ਤੇਰਾਂ V D I,
V D I, diesel the V D I ਕਾਰ ਆ ਬਾਈ ਜੀ, ਦੋ ਲੱਖ ਪੈਂਹਠ ਹਜ਼ਾਰ ਦੀ ਮਿਲ ਜੂ ਐਨ ਓ ਸੀ ਦੇ ਨਾਲ, ਦੋ ਹਜ਼ਾਰ ਤੇਰਾਂ ਮਾਡਲ, ਹਨਾ ਜੀ?
ਤੇਰਾਂ ਮਾਡਲ।
ਅੱਗੇ ਆ ਗਈ ਬਾਈ ਜੀ ਕਰੇਟਾ ਕਾਰ। ਪਹਿਲਾਂ ਤਾਂ ਗੱਡੀ ਦਾ ਨੰਬਰ ਚੈੱਕ ਕਰੋ, ਸੋਹਣਾ ਨੰਬਰ ਲੱਗਿਆ ਹੋਇਆ ਗੱਡੀ ਨੂੰ। ਦੱਸੋ ਬਾਈ ਜੀ।
ਇਹ ਦੋ ਹਜ਼ਾਰ ਵੀਹ ਮਾਡਲ ਹੈ ਜੀ, ਐਸ ਐਕਸ ਆਪਸ਼ਨਲ ਹੈ, ਟੌਪ ਐਂਡ ਜਮਾ।
ਠੀਕ ਹੈ ਜੀ। ਵੱਡੇ ਸਨਰੂਫ ਵਾਲੀ।
ਹਾਂ, ਬਿਲਕੁਲ ਵੱਡੇ ਸਨਰੂਫ ਵਾਲੀ, ਵੈਂਟੀਲੇਟਰ ਸੀਟਾਂ ਵਾਲੀ।
ਠੀਕ ਹੈ ਜੀ।
ਹਾਂਜੀ।
ਦੋ ਹਜ਼ਾਰ ਵੀਹ ਮਾਡਲ S X optional.
Bathinda number ਹੈ ਜੀ, ਪਹਿਲੇ ਨਾਮ ਦੀ ਹੈ, ਟੌਪ ਮਾਡਲ ਹੈ ਇਹ, ਮੈਂ ਪਚਾਸੀ ਦੇ ਹਜ਼ਾਰ ਦੇ ਨੀਅਰ ਅਬਾਊਟ ਚੱਲੀ ਹੋਈ ਹੈ, ਟਾਇਰ ਨਵੇਂ, ਇੰਸ਼ੋਰੈਂਸ ਫੁੱਲ ਹੈ।
ਠੀਕ ਹੈ ਜੀ। ਚੱਲੀ? ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਇਹਦਾ ਰੇਟ ਕੀ ਹੈ ਜੀ?
ਇਹਦਾ ਰੇਟ ਹੈ ਜੀ ਸਿਰਫ ਤੋਂ ਸਿਰਫ ਸਾਢੇ ਬਾਰਾਂ ਲੱਖ ਰੁਪਏ ਜੀ।
ਸਾਢੇ ਬਾਰਾਂ ਲੱਖ। ਜੇ ਬਾਈ ਜੀ ਇਹਦੀ ਲੋਨ ਦੀ ਗੱਲ ਕਰੀਏ, ਇਹਦੇ ਤੇ ਕਿੰਨਾ ਕੁ ਲੋਨ ਹੋ ਜਾਊਗਾ?
ਇਹ ਗਿਆਰਾਂ ਲੱਖ ਦਾ ਲੋਨ ਕਰਾ ਦਾਂਗੇ ਜੀ,
ਡੇਢ ਲੱਖ ਰੁਪਏ ਡਾਊਨ ਪੇਮੈਂਟ।
ਸਿਰਫ ਡੇਢ ਲੱਖ ਨਾਲ ਤੁਹਾਨੂੰ ਗੱਡੀ ਦਵਾ ਦਾਂਗੇ ਜੀ।
ਸਿਰਫ ਡੇਢ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਮਾਲਕ ਬਣਾ ਦਾਂਗੇ ਦੋ ਹਜ਼ਾਰ ਵੀਹ ਮਾਡਲ ਕਰੇਟਾ ਦੇ, ਉਹ ਵੀ ਐਸ ਐਕਸ ਆਪਸ਼ਨਲ, ਸਾਰਿਆਂ ਨਾਲੋਂ ਟੌਪ ਡੀਜ਼ਲ ਦੀ ਕਾਰ ਹੈ, ਵੱਡੇ ਸਨਰੂਫ ਵਾਲੀ, ਵੈਂਟੀਲੇਟਡ ਸੀਟਾਂ ਵਾਲੀ। ਠੀਕ ਹੈ ਬਾਈ ਜੀ। ਤੇ ਅੱਗੇ ਆ ਗਈ ਬਾਈ ਜੀ ਨੰਬਰ, ਪਹਿਲਾਂ ਨੰਬਰ ਦਿਖਾ ਯਾਰ, ਇੱਕ ਹਜ਼ਾਰ ਪੇਡ ਨੰਬਰ ਦੀ ਕਾਰ ਆ ਤੇ ਗੱਡੀ ਹੈਗੀ ਆ ਕਰੇਟਾ। ਦੱਸੋ ਵੀਰੇ।
ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ, ਫਸਟ ਓਨਰ ਦੀ ਹੈ, ਇਹ ਸਤਾਸੀ ਹਜ਼ਾਰ ਵਿਦ ਰਿਕਾਰਡ ਚੱਲੀ ਹੋਈ ਹੈ, ਬੰਪਰ ਟੂ ਬੰਪਰ ਨਵੀਂ ਹੈ ਜੀ, ਕਿਤੋਂ ਰੀਪੇਂਟ ਨਹੀਂ,
ਜੀ ਜੀ। ਠੀਕ ਹੈ ਜੀ।
ਐਸ ਐਕਸ ਹਨਾ?
ਐਸ ਐਕਸ ਹੈ ਜੀ, ਇਹ ਵੀ ਵੱਡੇ ਸਨਰੂਫ ਵਾਲੀ ਹੈ।
ਠੀਕ ਹੈ ਜੀ।
ਹਾਂਜੀ, ਫਸਟ ਓਨਰ ਹੈ ਇਹ ਵੀ।
ਤੇ ਇਹਦਾ ਰੇਟ
ਇਹ ਦੇ ਦਾਂਗੇ ਜੀ ਸਾਢੇ ਚੌਦਾਂ ਲੱਖ ਰੁਪਏ ਦੀ।
ਸਾਢੇ ਚੌਦਾਂ ਲੱਖ ਦੀ, ਦੋ ਹਜ਼ਾਰ ਇੱਕੀ ਮਾਡਲ ਐਸ ਐਕਸ। ਠੀਕ ਹੈ ਬਾਈ ਜੀ, ਨੰਬਰ ਪੇਡ ਆ ਇਹਦਾ।
ਹਾਂਜੀ ਹਾਂਜੀ।
ਤੇ ਅੱਗੇ ਬਾਈ ਜੀ ਕਰੇਟਾ, ਨੰਬਰ ਇਹਨੂੰ ਵੀ ਚੰਗਾ ਹੀ ਲੱਗਿਆ ਹੋਇਆ, ਪੰਦਰਾਂ ਸੌ ਪੇਡ ਨੰਬਰ। ਦੱਸਿਓ ਜੀ।
ਇਹ ਹੈ ਜੀ ਦੋ ਹਜ਼ਾਰ ਅਠਾਰਾਂ ਮਾਡਲ ਹੈ, ਐਸ ਐਕਸ ਆਪਸ਼ਨਲ ਹੈ, ਸਨਰੂਫ ਵਾਲੀ ਹੈ, ਆਟੋਮੈਟਿਕ ਹੈ ਜੀ।
ਜੀ ਠੀਕ ਹੈ ਜੀ, ਆਟੋਮੈਟਿਕ।
ਹਾਂਜੀ,
ਆਹ ਸ਼ੇਪ ਦੇ ਵਿੱਚ ਨਾ ਆਟੋਮੈਟਿਕ ਕਰੇਟਾ ਬਹੁਤ ਘੱਟ ਮਿਲਦੀ ਆ। ਜੇ ਕਿਸੇ ਵੀਰ ਨੂੰ ਚਾਹੀਦੀ ਆ ਤਾਂ ਫਟਾਫਟ ਕਾਲ ਕਰ ਲਿਓ। ਗੱਡੀ ਲੌਕ ਅੰਦਰੋਂ ਦਿਖਾ ਦੇ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ। ਮਾਡਲ ਕਿੰਨਾ ਕਿਹਾ ਬਾਈ ਜੀ?
ਦੋ ਹਜ਼ਾਰ ਅਠਾਰਾਂ।
ਅਠਾਰਾਂ ਮਾਡਲ, ਐਸ ਐਕਸ ਆਪਸ਼ਨਲ, ਚੱਲੀ
ਚੱਲੀ ਹੈ ਬਿਆਸੀ ਹਜ਼ਾਰ, ਕੰਪਨੀ ਰਿਕਾਰਡ ਅੱਜ ਤੱਕ।
ਬਿਆਸੀ ਹਜ਼ਾਰ ਰਿਕਾਰਡ ਨਾਲ।
ਹਾਂ, ਜਿੰਨੀ ਚੱਲੀ ਹੈ ਕੰਪਨੀ ਰਿਕਾਰਡ ਚੱਲੀ ਹੋਈ ਹੈ ਜੀ।
ਠੀਕ ਹੈ ਜੀ, ਓਨਰ ਫਸਟ।
ਔਰ ਫਸਟ ਓਨਰ ਦੀ ਹੈ ਜੀ।
ਠੀਕ ਹੈ ਜੀ, ਤੇ ਇਹਦਾ ਕੀ ਰੇਟ ਹੈ?
ਇਹ ਦੇ ਦਾਂਗੇ ਜੀ ਸਾਢੇ ਦਸ ਲੱਖ ਰੁਪਏ ਦੀ ਜੀ।
ਸਾਢੇ ਦਸ ਲੱਖ ਦੀ ਆਟੋਮੈਟਿਕ ਕਾਰ, ਐਸ ਐਕਸ ਆਪਸ਼ਨਲ, ਸਾਰਿਆਂ ਨਾਲੋਂ ਟੌਪ।
ਹਾਂਜੀ ਹਾਂਜੀ
ਠੀਕ ਹੈ ਜੀ, ਤੇ ਅੱਗੇ ਆ ਗਈ ਕੀਆ ਸੈਲਟੋਸ, ਦੱਸਿਓ ਜੀ।
ਹਾਂਜੀ। ਇਹ ਦੋ ਹਜ਼ਾਰ ਬਾਈ ਮਾਡਲ ਹੈ ਜੀ, ਸੈਕਿੰਡ ਟੌਪ ਮਾਡਲ ਹੈ, ਡੀਜ਼ਲ ਵੇਰੀਐਂਟ ਹੈ, ਸਨਰੂਫ ਵਾਲੀ ਹੈ ਜੀ।
ਜੀ ਠੀਕ ਹੈ ਜੀ। ਜੀ
ਇਹ ਚੱਲੀ ਹੋਈ ਹੈ ਨੀਅਰ ਅਬਾਊਟ ਪਝੱਤਰ ਕੁ ਹਜ਼ਾਰ ਦੇ ਨੀਅਰ ਅਬਾਊਟ, ਕੰਪਨੀ ਰਿਕਾਰਡ ਹੈ ਚੱਲੀ ਦਾ ਵੀ ਜੀ।
ਠੀਕ ਹੈ,
ਕੱਲਾ ਬੰਪਰ ਟੱਚਿੰਗ ਹੈ ਜੀ, ਪੇਂਟ ਹੈ ਨਹੀਂ ਕਿਤੋਂ ਵੀ,
ਕੱਲੇ ਬੰਪਰ ਹੀ ਟੱਚਿੰਗ ਨੇ ਬਾਈ, ਪੇਂਟ ਕਿਤੋਂ ਨਹੀਂ ਹੈਗਾ ਹੋਰ।
ਕੱਲੇ ਬੰਪਰ। ਬਿਲਕੁਲ ਬਿਲਕੁਲ ਜੀ।
ਠੀਕ ਹੈ ਬਾਈ ਜੀ, ਤੇ ਰੇਟ ਬਾਈ ਜੀ?
ਹਾਂਜੀ, ਇਹ ਮਿਲ ਜੂਗੀ ਜੀ ਪੌਣੇ ਚੌਦਾਂ ਲੱਖ ਰੁਪਏ ਦੀ,
ਪੌਣੇ ਚੌਦਾਂ ਲੱਖ ਦੀ। ਠੀਕ ਹੈ ਜੀ, ਦੋ ਢਾਈ ਲੱਖ ਰੁਪਏ ਡਾਊਨ ਪੇਮੈਂਟ ਤੇ ਮਿਲ ਜੂ ਇਹ?
ਬੜੇ ਆਰਾਮ ਨਾਲ।
ਠੀਕ ਹੈ ਜੀ, ਦੋ ਲੱਖ ਰੁਪਏ ਡਾਊਨ ਪੇਮੈਂਟ ਲੈ ਆਓ ਬਾਈ ਜੀ, ਕੀਆ ਸੈਲਟੋਸ ਦੇ ਮਾਲਕ ਬਣਾ ਦਿਆਂਗੇ। ਅੱਗੇ ਆ ਗਈ ਬਾਈ ਜੀ ਕ੍ਰਿਸਟਾ।
ਹਾਂ, ਇਹ ਹੈ ਜੀ ਦੋ ਹਜ਼ਾਰ ਸਤਾਰਾਂ ਮਾਡਲ ਹੈ, ਜ਼ੈਡ ਵੇਰੀਐਂਟ ਹੈ, ਇੱਕ ਲੱਖ ਪੈਂਤੀ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ।
ਜੀ ਠੀਕ ਹੈ ਜੀ। ਠੀਕ ਹੈ ਜੀ,
ਕੱਲਾ ਬੰਪਰ ਟੱਚਿੰਗ ਹੈ, ਬਾਕੀ ਕਿਤੋਂ ਪੇਂਟ ਹੈ ਨਹੀਂ ਜੀ।
ਦੋ ਹਜ਼ਾਰ ਸਤਾਰਾਂ ਜ਼ੈਡ ਮੈਨੂਅਲ, ਕੱਲੇ ਬੰਪਰ ਹੀ ਟੱਚਿੰਗ ਨੇ, ਬਾਕੀ ਕਿਤੋਂ ਪੇਂਟ ਨਹੀਂ।
ਹਾਂਜੀ,
ਕੈਪਟਨ ਸੀਟਾਂ ਵਾਲੀ ਗੱਡੀ ਆ। ਚੱਲੀ ਮਹਾਰਾਜ ਕਿੰਨੀ ਹੈ?
ਇਹ 'ਚ ਇੱਕ ਲੱਖ ਪੈਂਤੀ ਹਜ਼ਾਰ ਵਿਦ ਕੰਪਨੀ ਰਿਕਾਰਡ।
ਇੱਕ ਲੱਖ ਪੈਂਤੀ ਹਜ਼ਾਰ ਪੂਰੇ ਰਿਕਾਰਡ ਦੇ ਨਾਲ।
ਹਾਂਜੀ, ਬਿਲਕੁਲ ਰਿਕਾਰਡ ਨਾਲ ਜੀ।
ਠੀਕ ਹੈ ਜੀ, ਇਹਦਾ ਕੀ ਰੇਟ ਹੈ?
ਇਹ ਐ ਉਹ ਦੇਣ ਵਾਲਾ ਰੇਟ ਹੈ ਜੀ ਇਹਦਾ ਚੌਦਾਂ ਕੁ ਲੱਖ ਰੁਪਏ ਦੀ ਮਿਲ ਜਾਣੀ ਹੈ ਜੀ।
ਚੌਦਾਂ ਲੱਖ ਦੀ।
ਹਾਂਜੀ,
ਠੀਕ ਹੈ ਜੀ, ਤੇ ਅੱਗੇ ਆ ਗਈ ਬਾਈ ਜੀ ਫੋਰਚੂਨਰ, ਦੱਸਿਓ ਜੀ ਇਹਦਾ।
ਇਹ ਹੈ ਜੀ ਦੋ ਹਜ਼ਾਰ ਚੌਦਾਂ ਮਾਡਲ ਹੈ, ਆਟੋਮੈਟਿਕ ਹੈ ਜੀ, four by two, ਫਸਟ ਓਨਰ ਹੈ, ਐਨ ਓ ਸੀ ਦੇ ਨਾਲ ਜੀ ਬਾਰਾਂ ਕੁ ਲੱਖ ਰੁਪਏ ਦੀ ਮਿਲ ਜੂ ਆਪਾਂ ਨੂੰ।
ਠੀਕ ਹੈ ਜੀ, four by two auto. ਠੀਕ ਹੈ ਜੀ। ਹੂੰ ਦੋ ਹਜ਼ਾਰ ਚੌਦਾਂ ਮਾਡਲ, ਫੋਰ ਬਾਈ ਟੂ ਆਟੋਮੈਟਿਕ ਗੱਡੀ, ਬਾਰਾਂ ਲੱਖ ਦੀ। ਕਿਤੋਂ ਨਹੀਂ ਮਿਲਣੀ ਤੁਹਾਨੂੰ, ਇਹ ਮਿਲੂਗੀ ਸਿਰਫ ਨਿਊ ਬਠਿੰਡਾ ਮੋਟਰ ਤੋਂ। ਗੱਡੀ ਸਾਫ ਸੁਥਰੀ ਕੰਡੀਸ਼ਨ ਦੀ ਆ, ਐਂਡਰੋਇਡ ਪਲੇਅਰ ਗੱਡੀ ਦੇ ਵਿੱਚ ਤਾਜ਼ਾ ਤਾਜ਼ਾ ਨਵਾਂ ਲੱਗਿਆ ਹੋਇਆ। ਠੀਕ ਹੈ ਜੀ, ਚੌਦਾਂ ਲੱਖ ਕਿੰਨਾ ਕਿਹਾ? ਬਾਰਾਂ ਲੱਖ, ਬਾਰਾਂ ਲੱਖ ਦੀ।
ਇਹ ਬਾਰਾਂ ਲੱਖ ਦੀ ਮਿਲ ਜੂ।
ਇਹਦੇ ਤੇ ਕਿੰਨਾ ਕੁ ਲੋਨ ਕਰਾ ਦੋਗੇ ਜੀ?
ਇਹਦੇ ਲੱਖ ਚਲੋ ਦਸ ਕੁ ਲੱਖ ਦਾ ਲੋਨ ਇਸ ਤੇ ਵੀ ਹੋ ਜਾਣਾ ਜੀ।
ਦੋ ਲੱਖ ਰੁਪਏ ਦੇ ਵਿੱਚ ਬਾਈ ਤੁਹਾਨੂੰ ਫੋਰਚੂਨਰ ਦੇ ਮਾਲਕ ਬਣਾ ਦਾਂਗੇ, ਉਹ ਵੀ ਆਟੋ ਗੇਅਰ ਵਾਲੀ। ਅੱਗੇ ਜੀ ਮਾਡਲ
ਇਹ ਹੈ ਜੀ ਦੋ ਹਜ਼ਾਰ ਪੰਦਰਾਂ, ਫੋਰ ਬਾਈ ਫੋਰ ਆਟੋ,
ਪੰਦਰਾਂ ਮਾਡਲ, ਠੀਕ ਹੈ ਜੀ, ਫੋਰ ਬਾਈ ਫੋਰ ਆਟੋ। ਠੀਕ ਹੈ ਜੀ।
Bathinda ਨੰਬਰ ਹੈ ਜੀ, ਸੈਕਿੰਡ ਓਨਰ ਹੈ, ਓਰੀਜਨਲ ਨੰਬਰ ਦੀ ਹੈ, ਸਿਰਫ ਬੰਪਰ ਟੱਚਿੰਗ ਹੈ, ਇਸ ਤੋਂ ਇਲਾਵਾ ਕਿਤੋਂ ਪੇਂਟ ਨਹੀਂ।
ਠੀਕ ਹੈ ਜੀ।
ਇੱਕ ਲੱਖ ਪਝੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ ਜੀ।
ਠੀਕ ਹੈ ਜੀ, ਅੰਦਰੋਂ ਕੰਡੀਸ਼ਨ ਚੈੱਕ ਕਰੋ ਬਾਈ, ਬਾ ਕਮਾਲ ਕੰਡੀਸ਼ਨ ਦੀ ਗੱਡੀ ਆ, ਸਾਫ ਸੁਥਰੀ ਤੇ ਨਵੀਂ।
ਹਾਂਜੀ,
ਤੇ ਬਾਈ ਜੀ ਰੇਟ
ਇਹ ਰੇਟ ਇਹ ਮਿਲ ਜੂਗੀ ਚੌਦਾਂ ਲੱਖ ਰੁਪਏ ਦੀ ਜੀ।
ਚੌਦਾਂ ਲੱਖ ਦੀ।
ਹਾਂਜੀ,
ਠੀਕ ਹੈ ਜੀ, ਇਹ ਤੇ ਤਿੰਨ ਲੱਖ ਡਾਊਨ ਪੇਮੈਂਟ।
ਹਾਂ, ਤਿੰਨ ਕੁ ਲੱਖ ਡਾਊਨ ਪੇਮੈਂਟ ਨਾਲ ਬਾਕੀ ਤੁਹਾਡੀ ਹੋ ਜਾਣਾ ਜੀ।
ਠੀਕ ਹੈ ਬਾਈ ਜੀ, ਅੱਗੇ ਆ ਗਈ ਸਕਾਰਪੀਓ, ਦੱਸਿਓ ਜੀ।
ਇਹ ਜੀ ਦੋ ਹਜ਼ਾਰ ਸਤਾਰਾਂ
ਜੀ।
ਐਸ ਦਸ ਹੈ ਜੀ।
ਐਸ ਦਸ।
ਕੱਲੇ ਬੰਪਰ ਟੱਚਿੰਗ ਹੈ, ਬਾਡੀ ਲਾਈਨ ਦੀ ਬਿਲਕੁਲ ਸਾਫ਼ ਹੈ ਜੀ।
ਠੀਕ ਹੈ।
ਤਿਰਾਸੀ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ ਜੀ।
ਠੀਕ ਹੈ ਜੀ।
ਪੇਂਟ ਹੋਰ ਕਿਤੋਂ ਹੈ ਨਹੀਂ ਬੰਪਰ ਛੱਡ ਕੇ ਜੀ।
ਸਾਫ ਸੁਥਰੀ ਕੰਡੀਸ਼ਨ ਦੀ ਕਾਰ ਆ ਬਾਈ, ਨਵੇਂ ਸੀਟ ਕਵਰ ਨੇ, ਡੈਸ਼ਬੋਰਡ ਵਗੈਰਾ ਦੇਖੋ ਚਮਕਦਾ ਗੱਡੀ ਦਾ।
ਹਾਂ,
ਤੇ ਬਈ ਇਹਦਾ ਰੇਟ?
ਇਹ ਐਨ ਓ ਸੀ ਨਾਲ ਮਿਲ ਜੀ ਮਿਲ ਜੂਗੀ ਸਾਢੇ ਗਿਆਰਾਂ ਲੱਖ ਰੁਪਏ ਜੀ।
ਸਾਢੇ ਗਿਆਰਾਂ ਲੱਖ ਦੀ ਐਨ ਓ ਸੀ ਦੇ ਨਾਲ ਮਿਲ ਜੂ, ਦੋ ਹਜ਼ਾਰ ਸਤਾਰਾਂ ਮਾਡਲ ਐਸ ਦਸ।
ਹਾਂਜੀ,
ਠੀਕ ਹੈ ਜੀ, ਅੱਗੇ ਆ ਗਈ ਬਾਈ ਮੋਸਟ ਡਿਮਾਂਡਿੰਗ ਕਾਲੇ ਰੰਗ ਦੀ ਸਕਾਰਪੀਓ, ਜਿਹੜੀ ਕਿ ਭਾਲਿਆਂ ਤੇ ਵੀ ਨਹੀਂ ਇੱਥੇ ਆਉਂਦੀ, ਪਰ ਇੱਥੇ ਹਾਜ਼ਰ ਖੜੀ ਹੈ। ਦੱਸਿਓ ਬਾਈ ਜੀ।
ਇਹ ਦੋ ਹਜ਼ਾਰ ਸਤਾਰਾਂ ਹੈ ਜੀ ਇਹ ਵੀ।
ਠੀਕ ਹੈ।
ਇਹ ਕਿਤੋਂ ਵੀ ਨਹੀਂ ਪੇਂਟ ਨਾ।
ਬੰਪਰ ਵੀ ਨਹੀਂ ਪੇਂਟ? ਠੀਕ ਹੈ ਜੀ।
ਉਣੱਤਰ ਹਜ਼ਾਰ ਵਿਦ ਕੰਪਨੀ ਰਿਕਾਰਡ ਹੈ, ਦੋ ਟਾਇਰ ਨਾਲ ਦੇ, ਤਿੰਨ ਟਾਇਰ ਨਵੇਂ ਲੱਗ ਗਏ।
ਠੀਕ ਹੈ ਜੀ, ਐਸ ਦਸ।
ਐਸ ਦਸ ਹੈ ਜੀ।
ਠੀਕ ਹੈ ਜੀ, ਕਰੋ ਵੀ ਕੰਡੀਸ਼ਨ ਚੈੱਕ, ਜਮਾ ਨਵੀਂ ਕੰਡੀਸ਼ਨ ਦੀ ਕਾਰ, ਸਿਰਫ ਉਣੱਤਰ ਹਜ਼ਾਰ ਕਿਲੋਮੀਟਰ ਚੱਲੀ ਹੈ, ਜੈਨੂਅਨ ਕੰਪਨੀ ਰਿਕਾਰਡ ਦੇ ਨਾਲ। ਤੇ ਬਾਈ ਜੀ ਰੇਟ?
ਇਹ ਜੀ ਐਨ ਓ ਸੀ ਨਾਲ ਮਿਲੂਗੀ ਬਾਰਾਂ ਲੱਖ ਰੁਪਏ ਦੀ।
ਐਨ ਓ ਸੀ ਦੇ ਨਾਲ ਬਾਰਾਂ ਲੱਖ ਦੀ ਗੱਡੀ ਮਿਲ ਜੂ, ਦੋ ਢਾਈ ਲੱਖ ਰੁਪਇਆ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਲੋਨ ਹੋ ਜਾਊਗਾ। ਪਰ ਲੋਨ ਬਾਈ ਤੁਹਾਨੂੰ ਵੀ ਪਤਾ ਵੀ ਪ੍ਰੋਫਾਈਲ ਬੈਸਟ ਚਾਹੀਦੀ ਆ, ਜਿਹੜੀ ਆਪਾਂ ਕਹਿੰਦੇ ਆ ਨਾ ਡਾਊਨ ਪੇਮੈਂਟ, ਇਹ ਉਹਨਾਂ ਵਾਸਤੇ ਜਿਨ੍ਹਾਂ ਦੀ ਪ੍ਰੋਫਾਈਲ ਬੈਸਟ ਆ।
ਬਿਲਕੁਲ,
ਜੇਕਰ ਤੁਹਾਡਾ ਸਿਬਲ ਸਕੋਰ ਘੱਟ ਵਾਧਾ ਫਿਰ ਥੋੜਾ ਲੋਨ ਘੱਟ ਹੋਊਗਾ।
ਹਾਂ, ਉਹ ਫਿਰ ਉਵੇਂ ਹੋਣਾ ਜੀ ਲੋਨ।
ਠੀਕ ਹੈ ਜੀ, ਅੱਗੇ ਆ ਗਈ ਬਾਈ ਜੀ ਹੋਂਡਾ ਸਿਟੀ।
ਇਹ ਹੈ ਜੀ ਦੋ ਹਜ਼ਾਰ ਬਾਰਾਂ, ਪੰਜਾਬ ਨੰਬਰ ਹੈ, ਫਸਟ ਓਨਰ ਹੈ, ਟੌਪ ਮਾਡਲ ਹੈ, ਸਨਰੂਫ ਵਾਲੀ।
ਜੀ। ਠੀਕ ਹੈ ਜੀ।
ਪੈਟਰੋਲ ਪੈਟਰੋਲ ਚੱਲੀ ਹੋਈ ਹੈ ਜੈਨੂਅਨ।
ਜੀ।
ਇਹ ਮਿਲ ਜੂਗੀ ਆਪਾਂ ਨੂੰ ਜੀ ਤਿੰਨ ਲੱਖ ਪੈਂਤੀ ਹਜ਼ਾਰ ਦੀ।
ਤਿੰਨ ਲੱਖ ਪੈਂਤੀ ਹਜ਼ਾਰ ਦੇ ਵਿੱਚ ਬਾਈ ਜੀ ਸਨਰੂਫ ਵਾਲੀ ਹੋਂਡਾ ਸਿਟੀ ਮਿਲਣ ਜਾ ਰਹੀ ਹੈ। ਤੇ ਇਹਦੇ ਤੇ ਬਾਰਾਂ ਮਾਡਲ ਹੈ, ਇਹ ਤੇ ਲੋਨ ਹੋਣਾ ਨਹੀਂ ਹੈ ਨਾ?
ਬਾਰਾਂ। ਇਸ ਤੇ ਲੋਨ ਹੋ ਜਾਊਗਾ ਜੀ।
ਹੋ ਜਾਊਗਾ ਜੀ? ਕਿੰਨੇ ਕੁ ਦਾ ਹੋ ਜੂ?
ਹਾਂ ਹਾਂ, ਦੋ ਸਵਾ ਦੋ ਲੱਖ ਦਾ ਤਾਂ ਲੋਨ ਇਸ ਤੇ ਵੀ ਕਰਾ ਦਾਂਗੇ।
ਕਿਆ ਬਾਤ ਆ, ਲੱਖ ਕੁ ਰੁਪਈਆ ਲਿਆਓ, ਬਾਕੀ ਲੋਨ ਹੋ ਜੂ ਤੁਹਾਡਾ ਸਾਰਾ ਇਹਦੇ ਤੇ ਵੀ।
ਬਿਲਕੁਲ ਬਿਲਕੁਲ, ਇਸ ਤੇ ਵੀ ਲੋਨ ਹੋ ਜਾਊ।
ਠੀਕ ਹੈ ਜੀ, ਅੱਗੇ ਬਾਈ ਜੀ ਹੋਂਡਾ ਅਮੇਜ
ਇਹ ਹੈ ਜੀ ਦੋ ਹਜ਼ਾਰ ਵੀਹ ਮਾਡਲ ਹੈ ਜੀ, ਬੀ ਐਸ ਸਿਕਸ ਇੰਜਨ ਵਾਲੀ ਹੈ, ਆਟੋਮੈਟਿਕ ਹੈ,
ਵੀਹ ਮਾਡਲ। ਠੀਕ ਹੈ ਜੀ। ਆਟੋਮੈਟਿਕ, ਪੈਟਰੋਲ ਡੀਜ਼ਲ ਦੀ।
ਡੀਜ਼ਲ, ਫਸਟ ਓਨਰ ਹੈ, ਅਲਾਏ ਐਕਸਟਰਾ ਲੱਗੇ ਹੋਏ ਹੈ ਜੀ, ਰੀਪੇਂਟ ਹੈ ਨਹੀਂ ਕਿਤੋਂ ਵੀ, ਜੈਨੂਅਨ ਪਝੱਤਰ ਹਜ਼ਾਰ ਚੱਲੀ ਹੋਈ ਹੈ ਕੰਪਨੀ ਰਿਕਾਰਡ ਨਾਲ।
ਠੀਕ ਹੈ ਜੀ। ਹੂੰ ਠੀਕ ਹੈ ਜੀ, ਚੱਲੀ ਕਿੰਨੀ ਆ? ਠੀਕ ਹੈ ਜੀ, ਤੇ ਇਹਦਾ ਰੇਟ?
ਇਹ ਲਾ ਕੇ ਚਲੋ ਜੀ, ਇਹ ਦੇ ਦਾਂਗੇ ਛੇ ਲੱਖ ਪੈਂਹਠ ਹਜ਼ਾਰ ਦੀ।
ਛੇ ਲੱਖ ਪੈਂਹਠ ਹਜ਼ਾਰ ਦੇ ਵਿੱਚ ਬੀ ਐਸ ਸਿਕਸ ਇੰਜਨ ਵਾਲੀ ਡੀਜ਼ਲ ਦੀ ਦੋ ਹਜ਼ਾਰ ਵੀਹ ਮਾਡਲ ਆਟੋਮੈਟਿਕ ਕਾਰ ਮਿਲਣ ਜਾ ਰਹੀ ਆ ਵੀ ਹੋਂਡਾ ਅਮੇਜ। ਤੇ ਬਾਈ ਜੀ ਡਾਊਨ ਪੇਮੈਂਟ ਦੱਸੋ ਇਹਦੀ ਹੁਣ।
ਲਾ ਕੇ ਚਲੋ ਜੀ ਸਾਢੇ ਪੰਜ ਲੱਖ ਦਾ ਇਸ ਤੇ ਵੀ ਲੋਨ ਹੋ ਜਾਊ, ਲੱਖ ਕੇ ਰੁਪਏ ਨਾਲ ਡਾਊਨ ਪੇਮੈਂਟ ਨਾਲ ਤੁਹਾਨੂੰ ਗੱਡੀ ਮਿਲ ਜਾਣੀ ਹੈ।
ਸਾ ਇੱਕ ਲੱਖ ਰੁਪਈਆ ਲਿਆਓ ਬਾਈ ਜੀ, ਬੀ ਐਸ ਸਿਕਸ ਇੰਜਨ ਵਾਲੀ ਡੀਜ਼ਲ ਦੀ ਆਟੋਮੈਟਿਕ ਹੋਂਡਾ ਅਮੇਜ ਦੇ ਮਾਲਕ ਬਣਾ ਦਿਆਂਗੇ। ਅੱਗੇ ਆ ਗਈ ਬਾਈ ਜੀ ਡਿਜ਼ਾਇਰ ਕਾਰ, ਦੱਸੋ ਵੀਰ ਜੀ।
ਇਹ ਹੈ ਜੀ ਦੋ ਹਜ਼ਾਰ ਅਠਾਰਾਂ, ਕੰਪਨੀ ਸੀ ਐਨ ਜੀ ਵਾਲੀ, ਐਨਓ ਇੱਕ ਮਰਗਾੜ ਪੇਂਟ ਹੈ ਇਕੱਲਾ ਗੱਡੀ ਦਾ, ਇਸ ਤੋਂ ਇਲਾਵਾ ਕਿਤੋਂ ਪੇਂਟ ਨਹੀਂ।
ਠੀਕ ਹੈ ਜੀ। ਠੀਕ ਹੈ। ਬੰਪਰ ਵੀ ਨਹੀਂ ਪੇਂਟ ਹੈ?
ਬੰਪਰ ਤੇ ਮਰਗਾੜ, ਬੋਡੀ ਲਾਈਨ ਦੀ ਬਿਲਕੁਲ ਸਾਰੀ ਓਰੀਜਨਲ ਪੇਂਟ ਦੀ ਹੈ, ਜੈਨੂਅਨ ਪਚਵੰਜਾ ਹਜ਼ਾਰ ਚੱਲੀ ਹੋਈ ਹੈ, ਫਸਟ ਓਨਰ ਹੈ,
ਠੀਕ ਹੈ। ਬੰਪਰ ਤੇ ਮਗਰਾਟ। ਠੀਕ ਹੈ।
ਠੀਕ ਹੈ ਜੀ।
ਇਹ ਮਿਲ ਜੂ ਐਨ ਓ ਸੀ ਨਾਲ ਆਪਾਂ ਨੂੰ ਸਾਢੇ ਚਾਰ ਲੱਖ ਰੁਪਏ ਦੀ,
ਸਾਢੇ ਚਾਰ ਲੱਖ ਦੇ ਵਿੱਚ ਦੋ ਹਜ਼ਾਰ ਅਠਾਰਾਂ model Company C N G ਦੀ ਗੱਡੀ ਮਿਲ ਜੂ ਬਾਈ।
company C N G.
ਸੀ ਐਨ ਜੀ ਤੇ ਐਵਰੇਜ ਵੀ ਬਹੁਤ ਆ ਨਾ ਗੱਡੀ ਦੀ।
ਬਹੁਤ ਬਹੁਤ ਜੀ।
ਬਈ ਜਿਹੜੇ ਬੰਦੇ ਕਹਿੰਦੇ ਨਾ ਵੀ ਸਾਨੂੰ ਵੱਧ ਐਵਰੇਜ ਵਾਲੀ ਘੱਟ ਬਜਟ ਦੇ ਵਿੱਚ ਗੱਡੀ ਚਾਹੀਦੀ ਆ, ਤਾਂ ਗੱਡੀ ਉਹਨਾਂ ਵਾਸਤੇ ਆ, ਮੌਕਾ ਸਾਂਭ ਲਓ, ਇੱਕੋ ਹੀ ਸਿੰਗਲ ਪੀਸ ਆ। ਤੇ ਅੱਗੇ ਬਾਈ ਜੀ ਫਿਰ ਡਿਜ਼ਾਇਰ।
ਇਹ ਆਈ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਜੈਨੂਅਨ ਸੱਤਰ ਹਜ਼ਾਰ ਚੱਲੀ ਹੋਈ ਹੈ ਕੰਪਨੀ ਰਿਕਾਰਡ ਨਾਲ।
ਠੀਕ ਹੈ ਜੀ। ਠੀਕ ਹੈ ਜੀ।
ਇਹਦਾ ਇੱਕ ਮਰਗਾੜ ਤੇ ਡਿੱਗੀ ਟੱਚਿੰਗ ਹੈ ਜੀ, ਬਾਕੀ ਬਿਲਕੁਲ ਸ਼ੋਰੂਮ ਹੈ, ਹੋਰ ਕਿਤੋਂ ਵੀ ਨਹੀਂ ਪੇਂਟ, ਜੈਨੂਅਨ ਚੱਲੀ ਹੋਈ ਹੈ, ਨਵੀਂ ਦਾ ਮਤਲਬ ਨਵੀਂ ਹੈ।
ਠੀਕ ਹੈ ਜੀ। ਅੰਦਰੋਂ ਕੰਡੀਸ਼ਨ ਚੈੱਕ ਕਰੋ। ਵੇਰੀਐਂਟ ਕਿਹੜਾ ਇਹ?
ਇਹ ਵੀ ਡੀ I ਦੋ ਹਜ਼ਾਰ ਤੇਰਾਂ,
ਵੀ ਡੀ I ਦੋ ਹਜ਼ਾਰ ਤੇਰਾਂ। ਠੀਕ ਹੈ ਜੀ। ਇਹਦਾ ਰੇਟ?
ਇਹ ਤਿੰਨ ਲੱਖ ਚਾਲੀ ਹਜ਼ਾਰ ਦੀ ਦੇ ਦਾਂਗੇ ਐਨ ਓ ਸੀ ਨਾਲ।
ਤਿੰਨ ਲੱਖ ਤੇ ਚਾਲੀ ਹਜ਼ਾਰ ਦੀ।
ਹਾਂਜੀ,
ਠੀਕ ਹੈ ਬਾਈ ਜੀ। ਡਾਊਨ ਪੇਮੈਂਟ ਇਹਨਾਂ ਦੀ ਕਿੰਨੀ ਕਰੂ? ਸੱਤਰ ਪਝੱਤਰ ਹਜ਼ਾਰ?
ਬਸ ਮੈਕਸਿਮਮ।
ਸੱਤਰ ਪਝੱਤਰ ਹਜ਼ਾਰ ਲਿਓ, ਬਾਕੀ ਲੋਨ ਹੋ ਜੂ ਬਾਈ ਇਹ ਗੱਡੀਆਂ ਦੇ ਉੱਤੇ। ਤੇ ਅੱਗੇ ਫਿਰ ਡਿਜ਼ਾਇਰ ਆ ਗਈ
ਇਹ ਆ ਗਈ ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਡਿਜ਼ਾਇਰ ਵੀ ਡੀ I ਹੈ ਜੀ।
ਜੀ। ਠੀਕ ਹੈ ਜੀ।
ਤੇ ਇਹ ਗੱਡੀ ਲਾ ਕੇ ਚੱਲੋ, ਇਹ ਆਪਾਂ ਨੂੰ ਮਿਲ ਜੂਗੀ ਸਾਢੇ ਕੁ ਤਿੰਨ ਲੱਖ ਦੀ, ਇਹ ਮਿਲ ਜਾਣੀ ਹੈ ਜੀ।
ਸਾਢੇ ਕੁ ਤਿੰਨ ਲੱਖ ਦੀ।
ਹਾਂਜੀ,
ਠੀਕ ਹੈ ਜੀ। ਸਾਫ ਸੁਥਰੀ ਕੰਡੀਸ਼ਨ ਦੀ ਕਾਰ ਹੈ ਇਹ ਵੀ, ਦੋ ਹਜ਼ਾਰ ਤੇਰਾਂ ਮਾਡਲ, V D I ਹੈ ਹਨਾ ਜੀ।
ਤੇਰਾਂ, ਹਾਂ ਵੀ ਡੀ I।
Alloy tyre extra ਲੱਗੇ ਹੋਏ ਨੇ ਗੱਡੀ ਦੇ ਵਿੱਚ। ਸੋਹਣੀ ਗੱਡੀ ਆ ਬਾਈ, ਚਾਰੇ ਪਾਸਿਓਂ ਸਾਫ ਸੁਥਰੀ ਤੇ ਨਵੀਂ ਕਾਰ। ਅੱਗੇ ਆ ਗਈ ਬਾਈ ਜੀ ਅਲਟੋ ਕਾਰ, ਦੱਸਿਓ ਵੀਰ ਜੀ।
ਇਹ ਦੋ ਹਜ਼ਾਰ ਦਸ ਮਾਡਲ ਹੈ, ਐਲ ਐਕਸ ਹੈ।
ਠੀਕ ਹੈ ਜੀ। ਐਲ ਐਕਸ।
ਹਾਂਜੀ, ਪੈਂਹਠ ਸੱਤਰ ਹਜ਼ਾਰ ਜੈਨੂਅਨ ਚੱਲੀ ਹੋਈ ਹੈ, ਪੇਂਟ ਹੈ ਨਹੀਂ ਕਿਤੋਂ ਵੀ, ਕਿਤੋਂ ਵੀ ਨਹੀਂ ਹੈ ਜੀ ਪੇਂਟ।
ਠੀਕ ਹੈ ਜੀ। ਠੀਕ ਹੈ ਜੀ। ਕਿਤੋਂ ਪੇਂਟ ਨਹੀਂ? ਕੀ ਬਾਤ ਹੈ। ਪੈਂਹਠ ਸੱਤਰ ਹਜ਼ਾਰ ਜੈਨੂਅਨ ਚੱਲੀ ਆ ਬਾਈ, ਐਲ ਐਕਸ ਦੋ ਹਜ਼ਾਰ ਦਸ ਮਾਡਲ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਬਾਈ ਜੀ ਰੇਟ ਕੀ ਇਹਦਾ?
ਇਹ ਦੇ ਦਾਂਗੇ ਇੱਕ ਲੱਖ ਪੈਂਤੀ ਹਜ਼ਾਰ ਦੀ ਜੀ,
ਇੱਕ ਲੱਖ ਪੈਂਤੀ ਹਜ਼ਾਰ ਦੀ। ਮਾਨਤਾਨ ਹੋ ਜਾਊਗਾ ਇਹਦੇ ਚੋਂ?
ਮਾਨਤਾਨ ਕਰ ਦਾਂਗੇ ਜੀ,
ਤੁਹਾਡਾ ਮਾਨਤਾਨ ਹੋ ਜੂ ਬਾਈ, ਜਿਹੜਾ ਵੀਡੀਓ ਦੇਖ ਕੇ ਆਊ ਆਪਣੀ, ਥੋੜਾ ਬਹੁਤ ਮਾਨਤਾਨ ਬਾਈ ਹੁਣੀ ਕਰ ਦੇਣਗੇ।
ਕਰਾ ਦਾਂਗੇ ਜੀ।
ਠੀਕ ਹੈ ਜੀ। ਤੇ ਅੱਗੇ ਆ ਗਈ ਆਈ ਟੈਨ
ਹਾਂਜੀ, ਇਹ ਹੈ ਜੀ ਦੋ ਹਜ਼ਾਰ ਦਸ ਮਾਡਲ ਹੈ, ਸਪੋਰਟਸ ਮਾਡਲ ਹੈ, ਪੇਂਟ ਇਹ ਵੀ ਨਹੀਂ ਹੈ ਕਿਤੋਂ ਬੰਪਰ ਛੱਡ ਕੇ।
ਜੀ। ਜੀ ਠੀਕ ਹੈ ਜੀ।
ਹਾਂਜੀ, ਇਹ ਹਾਂਜੀ ਸਪੋਰਟਸ, ਹਾਂਜੀ ਕਾਪਾ ਇੰਜਨ ਵਾਲੀ ਹੈ, ਇਹਦੀ ਐਵਰੇਜ ਵਧੀਆ ਹੁੰਦੀ ਹੈ ਜੀ।
ਦੋ ਹਜ਼ਾਰ ਦਸ ਮਾਡਲ, ਸਪੋਰਟਸ ਜੀ, Dual tone interior, Android player ਵੀ ਮੈਨੂੰ ਲੱਗਦਾ ਲੱਗਿਆ ਹੈ ਗੱਡੀ 'ਚ। ਤੇ ਬਾਈ ਜੀ ਰੇਟ ਇਹਦਾ?
ਇਹ ਬਾਈ ਜੀ ਦੇ ਦਾਂਗੇ ਆਪਾਂ ਤੁਹਾਨੂੰ ਇੱਕ ਲੱਖ ਸੱਠ ਹਜ਼ਾਰ ਦੀ ਜੀ।
ਇੱਕ ਲੱਖ ਸੱਠ ਹਜ਼ਾਰ ਦੀ।
ਹਾਂਜੀ
ਠੀਕ ਹੈ ਜੀ। ਤੇ ਅੱਗੇ ਆ ਗਈ ਬਾਈ ਜੀ ਐਸ ਐਕਸ ਫੋਰ ਕਾਰ, ਦੱਸਿਓ ਜੀ।
ਹਾਂਜੀ, ਇਹ ਹੈ ਜੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਪੰਜਾਬ ਨੰਬਰ ਹੈ, ਫਸਟ ਓਨਰ ਹੈ।
ਠੀਕ ਹੈ ਜੀ।
ਇਹਦੇ ਵੀ ਇਕੱਲੇ ਬੰਪਰ ਤੇ ਇੱਕ ਢੋਲ ਪੇਂਟ ਹੈ, ਉਸ ਤੋਂ ਇਲਾਵਾ ਕਿਤੋਂ ਵੀ ਪੇਂਟ ਨਹੀਂ ਹੈ।
ਹੂੰ
ਜ਼ੈਡ ਡੀ I model ਹੈ, ਟੌਪ।
ਸਾਰਿਆਂ ਨਾਲੋਂ ਟੌਪ ਮਾਡਲ, ਐਵਰੇਜ ਬੜੀ ਚੰਗੀ ਆ ਨਾ ਜੀ ਕਾਰਾਂ ਦੀ।
ਹਾਂਜੀ, ਐਵਰੇਜ ਚੰਗੀ ਹੈ, ਲਗਜ਼ਰੀ ਗੱਡੀ 'ਚ ਆ ਜਾਂਦੀ ਸੀ ਉਸ ਟਾਈਮ ਦੀ।
ਹੂੰ ਬਿਲਕੁਲ।
ਹਾਂਜੀ,
ਤੇ ਬਾਈ ਜੀ ਇਹਦਾ ਰੇਟ ਕੀ ਹੈ?
ਇਹ ਮਿਲ ਜੂਗੀ ਆਪਾਂ ਨੂੰ ਦੋ ਲੱਖ ਪੈਂਹਠ ਹਜ਼ਾਰ ਦੀ ਜੀ।
ਦੋ ਲੱਖ ਪੈਂਹਠ ਹਜ਼ਾਰ ਦੀ ਜ਼ੈਡ ਡੀ I, ਸਾਰਿਆਂ ਨਾਲੋਂ ਟੌਪ ਬਾਈ ਜੀ। ਐਵਰੇਜ ਬਹੁਤ ਆ ਕਾਰ ਦੀ। ਜਿੰਨੀਆਂ ਗੱਡੀਆਂ ਤੁਹਾਨੂੰ ਦਿਖਾਈਆਂ ਨੇ, ਇਹਨਾਂ 'ਚੋਂ ਕੋਈ ਵੀ ਗੱਡੀ ਤੁਹਾਨੂੰ ਪਸੰਦ ਆਉਂਦੀ ਆ, ਪਹਿਲਾਂ ਤਾਂ ਸਕਰੀਨ ਤੇ ਨੰਬਰ ਚੱਲਦੇ ਨੇ, ਬਾਈ ਉਹਨਾਂ ਨਾਲ ਗੱਲਬਾਤ ਕਰਕੇ ਗੱਡੀ ਦੀ ਪੂਰੀ ਡਿਟੇਲ ਹੋਰ ਵੀ ਜ਼ੀਰੋ ਇਨਫੋਰਮੇਸ਼ਨ ਲੈਣਾ ਚਾਹੁੰਦੇ ਲੈ ਸਕਦੇ ਹੋ।
ਬਿਲਕੁਲ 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 ਜੀ,
ਤੇ ਗੱਡੀ ਬੁੱਕ ਵੀ ਹੋ ਸਾਈ ਪਾ ਕੇ, ਤੇ ਗੱਡੀ ਲੈਣ ਤੁਹਾਨੂੰ ਆਉਣਾ ਪੈਣਾ ਵੀ ਬਠਿੰਡੇ ਸ਼ਹਿਰ, New Bathinda Motors.
ਬਿਲਕੁਲ ਬਿਲਕੁਲ ਜੀ।
ਬਾਕੀ ਵੀਡੀਓ ਨੂੰ ਵਧੀਆ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।